ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੰਧ ਸਾਹਿਬ ਗੁਰਦੁਆਰਾ ਸਾਹਿਬ ਦੀ ਸੇਵਾ ਬਾਬਾ ਸੇਵਾ ਸਿੰਘ ਜੀ ਨਾਲ ਲਈ ਖਦੂਰ ਸਾਹਿਬ ਵਾਲਿਆਂ ਨੇ ਇੱਥੇ ਮਾਰਤਾਂ ਬਣ ਗਈਆਂ ਸੋਨਾ ਲੱਗੇਗਾ ਕੰਧ ਨੂੰ ਬੇਸਮੈਂਟਾਂ ਬਣ ਗਈਆਂ ਗੱਡੀਆਂ ਵਾਸਤੇ ਇੱਥੇ ਸਕੂਟਰੀਆਂ ਵਾਸਤੇ ਜੋੜਾ ਘਰ ਨਵਾਂ ਬਣੇਗਾ ਲੰਗਰ ਹਾਲ ਬਣਨਗੇ ਸਰਾਮਾਂ ਬਣ ਗਈਆਂ ਇੱਥੇ ਮਹਾਰੇ ਜੀਆਂ ਤੇ ਤਗੜੇ ਹੋ ਕੇ ਪਾਈ ਸਾਥ ਦਿਓ ਇੱਥੇ ਸਾਰਾ ਬਟਾਰਾ ਸਾਹਦਿਓ ਮਹਾਰਾਜਾ ਵੀ ਇਹ ਖੁੱਲਾ ਦਰਬਾਰ ਖੁੱਲੇ ਰਸਤੇ ਹੋ ਜਾਣ ਤੇ ਮਹਾਰਾਜ ਦੀ ਸੇਵਾ ਹੋ ਸਕੇ ਤੇ ਆਲਕੀਆਂ ਗਿਆ ਕਾਣਾ ਚਾਹਨੇ ਆ ਵੀ ਇੱਥੇ ਗੁਰੂ ਨਾਨਕ ਦੇਵ ਜੀ ਖੰਧਨਾ ਆ ਕੇ ਬੈਠੇ ਸਨ ਸਲਕ ਮਾਦਾ ਸਲਖਣੀ ਦਾ ਡੇਹੜਾ ਸਾਹ ਗੁਰਦੁਆਰਾ ਆ ਨਾਲ ਪਿੱਛੇ ਉੱਥੇ ਵਿਆਹ ਹੋਇਆ ਫੇਰੇ ਉੱਥੇ ਹੋਏ ਨੇ ਮੂਲ ਮੰਤਰਾਂ ਫੇਰੇ ਉਦੋਂ ਗੇਦੀਆਂ ਨਾਲ ਬੰਦੇ ਕਿਤਾਬਾਂ ਨਾਲ ਉਹ ਜਿਹੜਾ ਉਦੋਂ ਗੇਦੀ ਚੋਂ ਸਲਤਨਪੁਰ ਲੋਧੀ ਤੋਂ ਉਹਨਾਂ ਨੇ ਲਿਆਂਦਾ ਸੀ ਮੂਲ ਮੰਤਰ ਕੱਢ ਕੇ ਤਿੰਨ ਦਿਨ ਜਦੋਂ ਗੋਮਰੇ ਸਨ ਮਹਾਰਾਜ ਉਹਨਾਂ ਨੇ ਉਹਨਾਂ ਦਾ ਫੇਰਾ ਹੋਇਆ ਉਹਨਾਂ ਨੇ ਇੱਕ ਅਮਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਜੋ ਨਿਸਟਾ ਗੁਰਪ੍ਰਸਾਦ ਜਪ ਆਦ ਸਤਿ ਜੁਗਾਤ ਸਤ ਹੈ ਪੀਸ ਪਤ ਨਾਨਕ ਹੋਤੀ ਵੀ ਸਤ ਕਹਿੰਨੇ ਆ ਵੀ ਇੱਕ ਤੋਂ ਵੱਡਾ ਗੁਰੂ ਨਾਨਕ ਦੇਵ ਜਿੱਤੇ ਵੱਡਾ ਕੋਈ ਸ਼ਕਤਾਨ ਨਹੀਂ ਆ ਕੰਨ ਸਾਹਿਬ ਦੀ ਦਾ ਜੋ ਵੀ ਅੱਥੇ ਮੰਗ ਕੋਈ ਕਰੇਗਾ ਜੀ ਪੂਰੀ ਹੋਏਗੀ ਪਰ ਇਹ ਸਾਰੇ ਸਹਯੋਗ ਦੇਣੇ ਸਾਰੇ ਜਿੰਨੇ ਵੀ ਉਹ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦਾ ਨੌਜਵਾਨਾਂ ਨੂੰ ਇਹ ਕਹਿਣਾ ਚਾਹੁੰਦੇ ਆਂ ਵੀ ਅਮਰ ਸ਼ਕਨ ਤੇ ਗੁਰੂ ਦੇ ਪਾਣੀ ਚ ਰਹਿਣ ਗੁਰੂ ਦਾ ਕਹਿਣਾ ਹੁੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਦਾ ਨਾਮ ਗਿਆਨੀ ਅਰਵਿੰਦਰ ਸਿੰਘ ਜੋ ਕਿ ਮੈਂ ਇੱਥੇ ਗੰਗੀ ਸਿੰਘ ਦੀ ਸੇਵਾ ਨਿਭਾ ਰਿਹਾ ਹਾਂ ਸੋ ਜਿਹੜੇ ਪ੍ਰਬੰਧ ਨੇ ਸਤਿਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਬਹੁਤ ਸੰਗਤਾਂ ਸ਼ਰਧਾ ਭਾਵਨਾ ਦੇ ਨਾਲ ਉਤਸ਼ਾਹ ਦੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੇ ਚਾਅਾਂ ਦੇ ਨਾਲ ਮਨਾਰ ਦੇ ਨਾਲ ਸੰਗਤਾਂ ਜੜੀਆਂ ਨੇ ਉਹ ਤਿਆਰੀਆਂ ਚੱਲ ਰਹੀਆਂ ਨੇ ਵਿਆਹ ਦੀਆਂ ਵਰਪੁਰਵ ਦੀਆਂ ਜਿਸ ਵੇ ਸੰਗਤਾਂ ਗੁਰੂ ਕੇ ਲੰਗਰ ਟੁੱਟ ਚੱਲਣਗੇ ਜਿਸ ਵਿੱਚ ਅਤੇ ਦੀਵਾਨ ਦੀਵਾਨਾਂ ਵਾਸਤੇ ਵੀ ਤਿਆਰੀਆਂ ਚੱਲ ਰਹੀਆਂ ਨੇ ਸੰਗਤਾਂ ਉੱਥੋਂ ਬੜੇ ਉਤਸ਼ਾਹ ਦੇ ਨਾਲ ਜਿਸ ਤਰ੍ਹਾਂ ਇੱਕ ਇਤਿਹਾਸ ਨੂੰ ਦਰਹੁੰਦਿਆਂ ਹੋયા ਸਤਿਗੁਰ ਸਾਹਿਬੀ ਉੱਤੇ ਪੂਰਨ ਸ਼ਰਧਾ ਰੱਖਦੇ ਆ ਉਸੇ ਸਮੇਂ ਨੂੰ ਫੀਲ ਕਰਦੇ ਆ ਆਪਣੇ ਆਪਣੇ ਅਨੁਭਾਵੇ ਚ ਲਿਆਉਂਦੇ ਆ ਸੰਗਤਾਂ ਸੁਲਤਾਨਪੁਰ ਲੋਧੀ ਤੋਂ ਬੜੇ ਉਤਸ਼ਾਹ ਦੇ ਨਾਲ ਸ਼ਬਦ ਕੀਰਤਨ ਕਰਦੇ ਹੋયા ਸਤਿਗੁਰੂ ਸਾਹਿਬ ਜਿਹਦੇ ਗੁਣ ਗਾਇਨ ਕਰਦੇ ਆ ਹੋਇਆ ਬੜੇ ਚਾਹ ਦੇ ਨਾਲ ਮਲਾਰ ਦੇ ਨਾਲ ਇਸ ਸਥਾਨ ਉੱਤੇ ਆ ਕਰਕੇ ਨਕਬਸਤ ਹੁੰਦੀਆਂ ਹਨ 3 ਅਗਸਤ ਨੂੰ ਸਤਿਗੁਰੂ ਸਾਹਿਬ ਦੀ ਕਿਰਪਾ ਸਦਕਾ ਇੱਥੇ ਜਿਹੜਾ ਨਗਰ ਕੀਰਤਨ ਉਹ ਜਿਹੜਾ ਡੇਰਾ ਸਾਹਿਬ ਤੋਂ ਸ਼ੁਰੂ ਹੁੰਦਾ ਹੈ ਜੀ ਸੋ ਇਸ ਖੁਸ਼ੀ ਦੇ ਮੌਕੇ ਤੇ ਵੇਖੋ ਸਲਤੋਂ ਪਹਿਲੋਂ ਸਾਨੂੰ ਆਪਣੇ ਗੁਰੂ ਸਾਹਿਬ ਨੇ ਸਿੱਖਿਆਵਾਂ ਤੇ ਜੋ ਸਤਿਗੁਰੂ ਸਾਹਿਬ ਨੇ ਸਾਨੂੰ ਸਿੱਖਿਆਵਾਂ ਦਿੱਤੀਆਂ ਨੇ ਜਿਸ ਤਰ੍ਹਾਂ ਗੁਰਪੁਰਬ ਵਿਆਹ ਦਾ ਲਾ ਲੋ ਇਸ ਵਿੱਚ ਸਤਿਗੁਰੂ ਸਾਹਿਬ ਜਿੱਦੋਂ ਇਤਿਹਾਸ ਵਿੱਚ ਆਉਂਦਾ ਕਿ ਸਤਿਗੁਰੂ ਸਾਹਿਬ ਜੀ ਇੱਥੇ ਆਏ ਸਨ ਉਹਨਾਂ ਨੇ ਆ ਕੇ ਕਰਕੇ ਗੁਰਬਾਣੀ ਦੇ ਅਨੁਸਾਰ ਜਿਸ ਤਰ੍ਹਾਂ ਮੂਲ ਮੰਤਰ ਨੂੰ ਲਿਖ ਕਰਕੇ ਤੇ ਆ ਕਰਕੇ ਲਾਵਾ ਲਈਆਂ ਸਨ ਇੱਕ ਸਿੰਪਲ ਬੜਾ ਹੀ ਸੌਕੇ ਢਾਂਗ ਦੇ ਨਾਲ ਇੱਕ ਸਾਦਾ ਢਾਂਗ ਦੇ ਨਾਲ ਜਿਹੜਾ ਸੀ ਉਹਨਾਂ ਦਾ ਵਿਆਹ ਹੋਣਾ ਕੀਤਾ ਸੀ ਮੈਂ ਇਹ ਹੀ ਕਹਿਣਾ ਕਿ ਜੇਕਰ ਜਿਸ ਤਰ੍ਹਾਂ ਸਤਿਗੁਰ ਸਾਹਿਬ ਦੀ ਮਰਿਆਦਾ ਅਨੁਸਾਰ ਆਪਾਂ ਵਿਆਹ ਵੀ ਕਰਦੇ ਆਂ ਕੁਝ ਵੀ ਮਨਾਉਂਦੇ ਬੜੇ ਸਿੰਪਲ ਸੌਕੇ ਢਾਂਗ ਦੇ ਨਾਲ ਜਿਹੜਾ ਸਾਨੂੰ ਕਰਨਾ ਚਾਹੀਦਾ ਗੁਰੂ ਸਾਹਿਬ ਦੇ ਇਤਿਹਾਸ ਤੋਂ ਸਿੱਖਿਆ ਲਿਆ ਕਰਕੇ ਇਹ ਬਹੁਤ ਜਿਆਦੀ ਮਾੜੀ ਗੱਲ ਐ ਵੈਸੇ ਇਹ ਇਸ ਗੱਲ ਸੰਗਤ ਵਿੱਚ ਹੋਣੀ ਨਹੀਂ ਚਾਹੀਦੀ ਜਿਹੜਾ ਗੁਰੂ ਦੇ ਜਿਹੜੇ ਤਿਯਾਰ ਹੁੰਦੇ ਨੇ ਗੁਰਪੁਰਬ ਹੁੰਦੇ ਨੇ ਗੁਰੂ ਦੇ ਨਾਲ ਜੁੜਨ ਵਾਸਤੇ ਹੁੰਦੇ ਨਾ ਕਿ ਹੁੱਲੜਬਾਜੀ ਕਰਨ ਵਾਸਤੇ ਹੁੰਦੇ ਨੇ ਇਹ ਸਾਨੂੰ ਆਪ ਹੀ ਸੋਚਣਾ ਚਾਹੀਦਾ ਹੈ ਕਿ ਸਾਨੂੰ ਇਹ ਸਾਡਾ ਇਤਿਹਾਸ ਹੈ ਸਾਡਾ ਵਿਰਸਾ ਹੈ ਇਹਨੂੰ ਆਪਾਂ ਨੂੰ ਸਮਝਣਾ ਪਵੇਗਾ ਜੇਕਰ ਅਸੀਂ ਇਸ ਗੱਲ ਨੂੰ ਨਾ ਸਮਝਾਂਗੇ ਤੇ ਅਸੀਂ ਸਾਡੀ ਜਿਹੜੀ ਕੌਮ ਦੀ ਦੂਰਦਰਸ਼ਾ ਹੋਰ ਵੀ ਮਾੜੀ ਹੋ ਸਕਦੀ ਹੈ ਇਸ ਕਰਕੇ ਨੌਜਵਾਨਾਂ ਨੂੰ ਇਹੀ ਅਪੀਲ ਹੈ ਕਿ ਦੇਓਕਰ ਉਹ ਸ਼ਰਧਾ ਭਾਵਨਾ ਦੇ ਨਾਲ ਗੁਰੂ ਘਰ ਵਿੱਚ ਆਉਣ ਗੁਰੂ ਘਰ ਵਿੱਚ ਆ ਕਰਕੇ ਸੇਵਾ ਸਿਮਰਨ ਦੇ ਨਾਲ ਜੁੜਨ ਕਿ ਇਹ ਹਰ ਵਕਤ ਜਿਹੜਾ ਗੁਰੂ ਦੇ ਨਾਲ ਇਹ ਮੌਕਾ ਹੁੰਦਾ ਗੁਰੂ ਦੇ ਨਾਲ ਪ੍ਰੇਮ ਪਾਉਣ ਦਾ